ਦੀ ਜ਼ਿੰਦਗੀ ਦੇ ਨਾਲ ਜਿੱਥੇ ਉਹ ਇੰਨੇ ਦੁੱਖ ਭੋਗ ਕੇ ਐਨੀ ਪੀੜਾ ਦੇ ਵਿੱਚੋਂ ਨਿਕਲ ਕੇ ਆਪਣੀ ਜਾਨ ਦੇ ਕੇ ਗਿਆ ਹੈ ਮਾੜੀਆਂ ਮੋਟੀਆਂ ਸ਼ਾਇਦ ਪੰਜਾਬੀਆਂ ਦੀਆਂ ਅੱਖਾਂ ਉਹ ਖੋਲ ਕੇ ਗਿਆ ਬਹੁਤੀਆਂ ਨਹੀਂ ਥੋੜੀਆਂ ਮੋਟੀਆਂ ਅੱਖਾਂ ਹੀ ਖੋਲੀਆਂ ਹਲੇ ਸਾਡੇ ਆਪਣੇ ਲੋਕ ਜ਼ਿੰਮੇਵਾਰ ਹੈ ਆ ਜਦੋਂ ਮਾੜੀ ਜੀ ਕੋਈ ਪੰਜਾਬ ਦੀ ਗੱਲ ਚੱਲਦੀ ਹੈ ਨਾ ਪੰਜਾਬ ਦੇ ਹੱਕਾਂ ਦੀ ਗੱਲ ਚੱਲਦੀ ਹੈ ਪੰਜਾਬ ਦੇ ਅਧਿਕਾਰਾਂ ਦੀ ਗੱਲ ਚੱਲਦੀ ਹੈ ਸਾਡੇ ਤੇ ਹੋਏ ਜ਼ੁਲਮਾਂ ਦੀ ਗੱਲ ਚੱਲਦੀ ਐ ਆ ਲਾਲ ਬੈਂਟਰੀਆਂ ਵਾਲੇ ਲਾਲ ਬੈਂਟਰੀਆਂ ਕਿਹੜੀਆਂ ਹਾਂ ਨਾਲ ਦੀ ਨਾਲ ਆਖੋਤੀ ਜਿਹੜੇ ਕਾਮਰੇਡ ਆ ਬੋਲਣਾ ਸ਼ੁਰੂ ਕਰ ਦਿੰਦੇ ਆ ਉਹ ਰਾਜੀ ਵਾਲ ਬੋਲੀ ਜਾਂਦਾ ਇੰਡਸਟਰੀ ਕਿਵੇਂ ਚੱਲੂਗੀ ਜੀ ਕਿਉਂਕਿ ਖੁਦ ਬੰਦਾ ਉਹ ਸਰਮਾਇਦਾਰ ਐ ਉਹਦੇ ਕਈ ਪੰਪ ਐ ਕਈ ਕਾਰਖਾਨੇ ਆ ਏ ਬੱਚਾ ਇਹ ਮੋਗਰਾਫੀ ਪੰਜਾਬ ਦੀ ਬਲ ਰਹੀ ਆ ਧਲਾਧਰ ਲਿਆ ਕੇ ਵੋਟਾਂ ਬਣਾਈਆਂ ਜਾ ਰਹੀਆਂ ਪੰਜਾਬ ਦੇ ਸੱਭਿਆਚਾਰ ਨੂੰ ਖੋਰਾ ਲਾਇਆ ਜਾ ਰਿਹਾ ਪੰਜਾਬ ਦੀ ਬੋਲੀ ਮਾਰੀ ਜਾ ਰਹੀ ਆ ਪੰਜਾਬ ਦਾ ਇਤਿਹਾਸ ਕਲੰਕਿਤ ਕੀਤਾ ਜਾ ਰਿਹਾ ਉਦੋਂ ਤੁਸੀਂ ਕਹਿੰਦੇ ਆ ਨਫ਼ਰਤ ਹੈ ਜੀ ਇਹ ਤਾਂ ਫਿਰਕਾਪ੍ਰਸਤੀ ਹੈ ਜੀ ਹੈ ਕੋਈ ਇਹਨਾਂ ਦਾ ਸਟੈਂਡ ਮੈਨੂੰ ਅੱਜ ਤੱਕ ਦੱਸ ਦਿਓ ਬਈ ਤੁਸੀਂ ਬੈਠੇ ਆਪਾਂ ਗੁਰੂ ਘਰ ਬੈਠੇ ਆ ਕਿਹੜੇ ਮਸਲੇ ਦੇ ਖੜਕੇ ਪੰਜਾਬ ਲਈ ਲੜੇ ਆ ਖੜੇ ਆ ਜਾਂ ਬੋਲੇ ਆ ਪਾਣੀਆਂ ਦਾ ਮਸਲਾ ਦੈਮਾਂ ਦੇ ਮਸਲੇ ਦਰਿਆਵਾਂ ਦੇ ਮਸਲੇ ਰਾਜਧਾਨੀ ਦਾ ਮਸਲਾ ਪੰਜਾਬੀ ਬੋਲਦੇ ਇਲਾਕਿਆਂ ਦੇ ਮਸਲੇ ਪੰਜਾਬੀ ਬੋਲੀ ਦੇ ਮਸਲੇ ਮੈਂ ਕਿਸਾਨੀ ਮੋਰਚੇ 'ਚ ਵੀ ਦੇਖਿਆ ਬਾਈ ਜਿੰਨੀ ਨਫ਼ਰਤ ਇਹਨਾਂ ਦੇ ਮਨਾਂ 'ਚ ਸਿੱਖੀ ਪ੍ਰਤੀ ਆ ਜਾਂ ਸਿੱਖਾਂ ਪ੍ਰਤੀ ਹੈ ਐਨੀ ਨਫ਼ਰਤ ਸ਼ਾਹਦਾਬਦ ali ਵੀ ਨਹੀਂ ਕਰਦਾ ਹੋਣਾ ਸਿੱਖਾਂ ਪਰ ਸੇ ਟਾਟ ਬਣੇ ਸੰਧ ਬਣੇ ਸਟੇਟ ਦਾ ਤੁਸੀਂ ਟੂਲ ਬਣ ਕੇ ਭੁਗਤੇ ਹੋ 80 90000 ਦੇ ਵਿੱਚ ਕਿਹਦਾ ਸੀ ਕਿ ਟੂਲ ਬਣਿਆ ਮੈਂ ਕਿੰਨੇ ਮੁੰਡੇ ਮੈਂ ਸਾਡੇ ਬੰਦੇ ਮਾਰਦੇ ਸਾਡਾ ਕਬੀ ਮਾਰਦਾ ਪਾਸ਼ ਮੈਂ ਕਿਉਂ ਮਾਰਦਾ ਉਹਦਾ ਕਹਿੰਦਾ ਸੀ ਦਾ ਦਰਬਾਰ ਸਾਹਿਬ ਦੇ ਵਿੱਚ ਝੋਨਾ ਲਾ ਦਿਓ ਸਰੋਵਰ ਦੇ ਵਿੱਚ ਇੱਥੇ ਪੰਜ ਬੰਦੇ ਰੱਖੇ ਜਾਂਦੇ ਐ ਇੱਥੇ ਪਸ਼ੂ ਪਾਲਨ ਭਾਗ ਦੇ ਵਿੱਚ ਦੋ ਹਰਿਆਣੇ ਤੋਂ ਇੱਕ ਯੂਪੀ ਤੋਂ ਕ੍ਰਾਂਸਥਾਨ ਤੋਂ ਇੱਕ ਪੰਜਾਬ ਤੋਂ ਆ ਦੇਖੋ ਇੱਥੇ ਬਿਜਲੀ ਬੋਰਡ ਦੇ ਵਿੱਚ 230 ਬੰਦੇ ਰੱਖੇ ਜਾਂਦੇ ਆ 180 ਬੰਦੇ ਕੱਲੇ ਹਰਿਆਣੇ ਤੋਂ ਆ ਅੱਜ ਖੜਾ ਆ ਕਿੱਥੇ ਜਾ ਕੇ ਆ ਜਿੰਨੇ ਸਾਡੇ ਸਕੂਲਾਂ ਦੇ ਵਿੱਚ ਜਵਾਕ ਪੜਦੇ ਆ ਨਾ ਆ ਲੁਧਿਆਣੇ ਗਿਆ ਮੈਂ ਲੈਂਡ ਪੂਲ ਨੀਤੀ ਵਾਲੇ ਮਸਲੇ ਨੂੰ ਲੈ ਕੇ ਪਿੰਡਾਂ 'ਚ ਫਿਰਦੇ ਰਹੇ ਆਂ ਅਸੀਂ ਗਾੜੀ ਤਰਤਾਲੀ ਪਿੰਡਾਂ 'ਚ ਗਏ ਆ 80 80 90 90% ਜਵਾਕ ਜਿਹੜੇ ਹੈਗੇ ਸਕੂਲਾਂ 'ਚ ਪਰਵਾਸੀ ਆਂਦੇ ਆ ਚੰਡੀਗੜ੍ਹ ਦਾ ਭਗ ਮਾ ਲਿਆ 5-7% ਰਹਿ ਗਏ ਆ ਉੱਥੇ ਕਿਉਂ ਭੁੱਲ ਜੀ ਚੰਡੀਗੜ੍ਹ ਦਾ ਗਿਆ ਉਹਦਾ ਹੁਣ ਬਿਆਨ ਵੀ ਆਉਣ ਲੱਗੀ ਵੱਖਰੀ ਸਟੇਟ ਹੀ ਬਣਾ ਦਿਓ ਮਹਾਲੀ ਵੀ ਛੋਡਾ ਗਿਆ ਲੁਧਿਆਣਾ ਵੀ ਛੋਡਾ ਗਿਆ ਆ ਬਰੰਡੇ ਮੈਨੂੰ ਐ ਅਸੀਂ ਮੈਂ 5-7000 ਹੀ ਹੋਣਾ ਡੂੜ ਲੱਖ ਤੋਂ ਉੱਤੇ ਹੋਇਆ ਬਰੰਡੇ ਵੀ ਹਾਰਪੁਰ ਛੋਡਾ ਮੈਨੂੰ ਪਤਾ ਨਹੀਂ ਕੀ ਹਾਲਾਤ ਹੈ ਗਿਆ ਹੀ ਲੱਗਦਾ ਜਲੰਧਰ ਵੀ ਗਿਆ ਛੋਡੇ ਪੱਲੇ ਰਹਿ ਕੀ ਗਿਆ ਹਰਵੀਰ ਸਿੰਘ ਉਹ ਬੱਚਾ ਜਿਹੜਾ ਇੱਕ ਦਰਿੰਦੇ ਦੀ ਹਾਈਵਾਨੀਅਤ ਦਾ ਸ਼ਿਕਾਰ ਹੋਇਆ ਅੱਜ ਉਸ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਈ ਸਮੁੱਚੀ ਸਾਧ ਸੰਗਤ ਜੀਓ ਗੱਜ-ਵੱਜ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਮੈਂ ਤੁਹਾਂ ਪਹਿਲਾਂ ਬੋਲਦਿਆਂ ਬੁਲਾ ਰਿਆਂ ਨੇ ਉਸ ਬੱਚੇ ਦਾ ਜਗਰ ਕੀਤਾ ਭਾਈ ਪਰਮਜੀਤ ਸਿੰਘ ਨੇ ਉਦਾਹਰਨਾ ਵੀ ਦਿੱਤੀਆਂ ਰਾਮ ਦੀ ਇਹ ধারণা ਆਈ ਇੱਕ ਬੱਚੇ ਦੀ ਛੈ ਦੇ ਬੱਚੇ ਦੀ ਜ਼ਿੰਦਗੀ ਦੇ ਨਾਲ ਜਿੱਥੇ ਉਹ ਇਹਨੇ ਦੁੱਖ ਭੋਗ ਕੇ ਐਨੀ ਪੀੜਾ ਦੇ ਵਿੱਚੋਂ ਨਿਕਲ ਕੇ ਆਪਣੀ ਜਾਨ ਦੇ ਕੇ ਗਿਆ ਮਾੜੀਆਂ ਮੋਟੀਆਂ ਸ਼ਾਇਦ ਪੰਜਾਬੀਆਂ ਦੀਆਂ ਅੱਖਾਂ ਉਹ ਖੋਲ ਕੇ ਗਿਆ ਬਹੁਤੀਆਂ ਨਹੀਂ ਥੋੜੀਆਂ ਮੋਟੀਆਂ ਅੱਖਾਂ ਹੀ ਖੋਲੀਆਂ ਹਲੇ ਕਿਉਂਕਿ ਬਹੁਤ ਇਹਦਾ ਮੈਂ ਦੇਖ ਰਿਹਾ ਕਿ ਜਿਹੜੇ ਹਾਲੇ ਵੀ ਇਸ ਜਿਹੜੀ ਲਹਿਰ ਦੇ ਖਿਲਾਫ ਇਸ ਮਹਿਮ ਦੇ ਖਿਲਾਫ ਜਿਹੜੀ ਮਹਿਮ ਜਿਹੜੀ ਲਹਿਰ ਚੱਲੀ ਆ ਪੰਜਾਬ ਦੇ ਵਿੱਚ ਕਿ ਕਾਨੂੰਨ ਬਣਾਓ ਪੰਜਾਬ بچਾਓ ਪੰਜਾਬੀਆਂ ਨੂੰ ਬਚਾਓ ਉਹਦੇ ਖਿਲਾਫ ਉੱਠ ਖੜੇ ਹੋਏ ਆ ਉਹਦੇ ਖਿਲਾਫ ਭੁਗਤ ਰਹੇ ਆ ਹੁਸ਼ਿਆਰਪੁਰ ਦੀ ਘਟਨਾ ਤੋਂ ਇਲਾਵਾ ਇੱਕ ਘਟਨਾ ਸਾਡੇ ਬਠਿੰਡੇ ਲਹਿਰਾ ਮੁਹੱਬਤ ਦੇ ਵਿੱਚ ਵਾਪਰੀ ਆ ਇੱਕ ਨੌਜਵਾਨ ਨੂੰ ਉਥੇ ਮਾਰਕੀਟ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ ਉਸ ਤੋਂ ਬਾਅਦ ਪੁਲਿਸ ਆਨਾ ਕਾਨੀ ਕਰਦੀ ਰਹੀ ਕੋਈ ਮੁਕੱਦਮਾ ਦਰਜ ਕਰਨ ਦੀ ਬਜਾਏ ਮੁਕੱਦਮਾ ਕੀ ਦਰਜ ਕੀਤਾ ਕਹਿੰਦੇ ਟਰੈਕਟਰ ਵਾਲੀ ਦਾਰੂ ਪੀਤੀ ਸੀ ਇਹਨੂੰ ਪਤਾ ਨਹੀਂ ਲੱਗਿਆ ਇਹਦੋਂ ਟਰੈਕਟਰ ਰੈਡੀ ਤੇ ਚੜ ਗਿਆ ਤੇ ਉਥੇ ਟਕਰਾਰ ਹੋ ਗਈ ਆਪਸ ਵਿੱਚ ਹਾਲਾਕਿ ਤੁਸੀਂ ਇਹ ਵੀਡੀਓ ਦੇਖੀ ਹੋਣੀ ਹੈ ਕਿੰਨੀ ਦਰਿੰਦਗੀ ਦੇ ਨਾਲ ਉੱਤੇ ਚੜ ਕੇ ਕੁੱਟ ਰਹੇ ਆ ਫਿਰ ਪਿੰਡ ਇਕੱਠਾ ਹੋਇਆ ਰੌਲਾ ਗੋਲਾ ਵਧਿਆ ਤਾਂ ਜਾ ਕੇ ਪੁਲਿਸ ਨੇ ਅਗਲਾ ਤਰਤੀਮਾ ਬਿਆਨ ਕਟਿਆ ਉਹਦੇ ਵਿੱਚ ਮਾੜੀ ਮੋਟੀ ਸੋਧ ਕੀਤੀ ਆ ਜਿਹੜੇ ਬਿਆਨ ਲਿਖਾਏ ਗਏ ਆ ਹੁਣ ਉਥੋਂ ਦੀ ਮੈਂ ਘਟਨਾ ਦੱਸਦਾ ਉਥੋਂ ਦਾ ਹੀ ਇੱਕ ਜਗਰੂਪ ਸਿੰਘ ਨਾਮ ਦਾ ਬੰਦਾ ਜਿਹੜਾ ਲਹਿਰੇ ਥਰਮਲ ਦੇ ਵਿੱਚ ਕੱਚੇ ਕਾਮਿਆਂ ਦਾ ਪ੍ਰਧਾਨ ਬਣਿਆ ਹੋਇਆ ਜਦੋਂ ਉਹਨਾਂ ਬੰਦਿਆਂ ਦੇ ਵਿੱਚੋਂ ਇੱਕ ਬੰਦਾ ਪਿੰਡ ਵਾਲੇ ਫੜਾ ਦਿੰਦੇ ਨੇ ਪੁਲਿਸ ਕੋਲੇ ਤੇ ਉਹ ਜਗਰੂਪ ਸਿੰਘ ਨੂੰ ਜਾ ਕੇ ਛਡਾ ਲਿਆਉਂਦਾ ਔਸੇ ਪਿੰਡ ਦਾ ਇੱਕ ਪੰਚਾਇਤ ਮੈਂਬਰ ਆ ਨੰਬਰਦਾਰ ਵੀ ਹੈ ਜਦੋਂ ਉਹਨਾਂ ਪਿੰਡਾਂ ਦੀ ਕਮੇਟੀ ਬਣਦੀ ਹੈ ਇਸ ਲਹਿਰ ਦੇ ਲਈ ਤਾਂ ਉਹ ਉਸ ਗੱਲ ਦਾ ਵਿਰੋਧ ਕਰਦਾ ਹੈ ਇਸ ਤਰ੍ਹਾਂ ਦੀ ਘਟਨਾ ਨਰੇਸ਼ ਕੁਮਾਰ ਪੱਤਰਕਾਰ ਆ ਬਠਿੰਡੇ ਦੇ ਵਿੱਚ ਉਹਨੇ ਮੈਨੂੰ ਦੱਸਿਆ ਕਹਿੰਦਾ ਮੈਂ ਭਾਈ 25000 ਰੁਪਇਆ ਕਿਸੇ ਟੈਲਾਂ ਲੌਂਗ ਵਾਲੇ ਨੂੰ ਦੇਤਾ ਮੈਂ ਟੈਲਾਂ ਲਵਾਉਣੀਆਂ 25000 ਰੁਪਇਆ ਅਡਵਾਂਸ ਲੈ ਗਿਆ ਮੈਥੋਂ ਕਹਿੰਦਾ ਮੈਂ ਇਹਨੂੰ ਕਿਹਾ ਵੀ ਤੂੰ ਲਾ ਕੇ ਜਾ ਟੱਲਾਂ ਕਹਿੰਦਾ ਮੈਂ ਬਿਮਾਰ ਹੋ ਗਿਆ 5-7 ਦਿਨ ਆਇਆ ਨਹੀਂ 5-7 ਦਿਨਾਂ ਦਾ ਵਾਅਦਾ ਆ ਕੇ ਦਵਾਰੇ ਫੇਰ ਪੈਸੇ ਮੰਗਣ ਲੱਗਿਆ ਕਹਿੰਦਾ ਮੈਨੂੰ ਹੋਰ ਪੈਸੇ ਦੇ ਮੈਂ ਤਾਂ ਕੰਮ ਸ਼ੁਰੂ ਕਰੂੰਗਾ ਕਹਿੰਦਾ ਮੈਂ ਗਿਆ ਥਾਣੇ 'ਚ ਐਸਐਚਓ ਨੂੰ ਮਿਲਿਆ ਤਰਖਾਸਤ ਲਾਈ ਮੈਥੋਂ 25000 ਰੁਪਇਆ ਲਈ ਬੈਠਾ ਪੈਸੇ ਹੋਰ ਮੰਗਦਾ ਤੇ ਮੇਰਾ ਕੰਮ ਨਹੀਂ ਕਰਦਾ ਕਹਿੰਦਾ ਤਰਖਾਸਤ ਲਾ ਲਿਖਾ ਕੇ ਮੈਂ ਵਾਪਸ ਆ ਗਿਆ ਪੰਜ-ਛੇ ਦਿਨ ਲੰਘੇ ਮੈਂ ਦਵਾਰੇ ਗਿਆ ਪੁੱਛਿਆ ਵੀ ਮੇਰੀ ਦਰਖਾਸਤ ਤੇ ਕਾਰਵਾਈ ਕਿਉਂ ਨਹੀਂ ਹੋਈ ਤਾਂ ਐਸਐਚਓ ਕਹਿੰਦਾ ਭਾਈ ਐਮਐਲਏ ਜਗਰੂਪ ਸਿੰਘ ਗਿੱਲ ਦਾ ਫੋਨ ਆ ਗਿਆ ਸੀ ਉਹ ਕਹਿੰਦਾ ਉਹ ਬੰਦਾ ਆਪਣਾ ਦੂਜਾ ਪ੍ਰਵਾਸੀ ਸੀ ਉਹਨੂੰ ਕੁਝ ਨਹੀਂ ਕਹਿਣਾ ਉਹਨੇ ਆਪਾਂ ਨੂੰ ਵੋਟਾਂ ਪਵਾਈਆਂ ਨੇ ਆਪਣੇ ਨਾਲ ਤੁਰਿਆ ਤੂੰ ਨਰੇਸ਼ ਤੋਂ ਪੈਸੇ ਹੋਰ ਦਵਾ ਦੇ ਜਨਰੇਸ਼ਨ ਨੇ ਕੰਮ ਕਰਾਉਣਾ ਸੋ ਜ਼ਿੰਮੇਵਾਰ ਕੌਣ ਆ ਸਾਡੇ ਆਪਣੇ ਲੋਕ ਜ਼ਿੰਮੇਵਾਰ ਆ ਆ ਜਦੋਂ ਮਾੜੀ ਜੀ ਕੋਈ ਪੰਜਾਬ ਦੀ ਗੱਲ ਚੱਲਦੀ ਹੈ ਨਾ ਪੰਜਾਬ ਦੇ ਹੱਕਾਂ ਦੀ ਗੱਲ ਚੱਲਦੀ ਹੈ ਪੰਜਾਬ ਦੇ ਅਧਿਕਾਰਾਂ ਦੀ ਗੱਲ ਚੱਲਦੀ ਹੈ ਸਾਡੇ ਤੇ ਹੋਏ ਜ਼ੁਲਮਾਂ ਦੀ ਗੱਲ ਚੱਲਦੀ ਹੈ ਆ ਲਾਲ ਵੈਂਟਰੀਆਂ ਵਾਲੇ ਲਾਲ ਵੈਂਟਰੀਆਂ ਕਿਹੜੀਆਂ ਹਾਂ ਨਾਲ ਦੀ ਨਾਲ ਅਖੌਤੀ ਜਿਹੜੇ ਕਾਮਰੇਡ ਆ ਬੋਲਣਾ ਸ਼ੁਰੂ ਕਰ ਦਿੰਦੇ ਆ ਉਹ ਰਾਜੇ ਵਾਲ ਬੋਲੀ ਜਾਂਦਾ ਇੰਡਸਟਰੀ ਕਿਵੇਂ ਚੱਲੂਗੀ ਜੀ ਕਿਉਂਕਿ ਖੁਦ ਬੰਦਾ ਉਹ ਸਰਮਾਇਦਾਰ ਹੈ ਉਹਦੇ ਕਈ ਪੰਪ ਆ ਕਈ ਕਾਰਖਾਨੇ ਆ ਆ ਜਿੰਨੇ ਨਾਗਾ ਰੈਡੀ ਗਰੁੱਪ ਵਾਲੇ ਆ ਆ ਜਿੰਨੇ ਨਿਊ ਡੈਮੋਕਰੈਂਸੀ ਵਾਲੇ ਆ ਸਾਰੇ ਬੋਲਣਾ ਸ਼ੁਰੂ ਕਰਤਾ ਕਿ ਨਹੀਂ ਜੀ ਇਹ ਤਾਂ ਨਫ਼ਰਤ ਹੈ ਇਹ ਤਾਂ ਫਿਰਕਾਪ੍ਰਸਤੀ ਆ ਮੈਂ ਪੁੱਛਣਾ ਚਾਹੁੰਨਾ ਨਾ ਖੌਥੀ ਕਾਮਰੇਡਾਂ ਨੂੰ ਵੀ ਜਦੋਂ ਵਸਤਰ ਦੇ ਵਿੱਚ ਜਾਂ ਦੂਜੇ ਤੀਜੇ ਥਾਵਾਂ ਦੇ ਉੱਤੇ ਉੱਚੋਂ ਦੇ ਲੋਕ ਆਪਣੀ ਡੈਮੋਗ੍ਰਾਫੀ ਬਚਾਉਣ ਲਈ ਆਪਣੇ ਕੁਦਰਤੀ ਵਸੀਲੇ ਨੂੰ ਬਚਾਉਣ ਲਈ ਆਪਣੀ ਸੱਭਿਆਤਾ ਬਚਾਉਣ ਲਈ ਆਪਣੀ ਬੋਲੀ ਆਪਣਾ ਸੱਗਾਚਰ ਬਚਾਉਣ ਲਈ ਲੜਦੇ ਆ ਤੇ ਸਰਕਾਰ ਉਹਨਾਂ ਨੂੰ ਮਾਰਦੀ ਹੈ ਉਹਨਾਂ ਦੀ ਡੈਮੋਗ੍ਰਾਫੀ ਬਦਲਦੀ ਹੈ ਉਦੋਂ ਤੁਸੀਂ ਉਹਨਾਂ ਦੇ ਨਾਲ ਖੰਨੇ ਆ ਕਸ਼ਮੀਰ ਦੇ ਵਿੱਚ 370 ਤੋੜੀ ਗਈ ਤੇ ਉੱਥੇ ਕਿਹਾ ਗਿਆ ਵੀ ਇਹਨਾਂ ਦੀ ਡੈਮੋਗ੍ਰਾਫੀ ਬਦਲ ਦਿੱਤੀ ਜਾਊਗੀ ਹੁਣ ਤੇ ਉੱਥੇ ਤੁਸੀਂ ਕਸ਼ਮੀਰੀਆਂ ਦੇ ਅੱਖ ਤੇ ਜਾ ਕੇ ਖੜ ਗਏ ਜਦੋਂ ਪੰਜਾਬ ਦੇ ਵਿੱਚ ਡੈਮੋਗ੍ਰਾਫੀ ਪੰਜਾਬ ਦੀ ਬਦਲ ਰਹੀ ਆ ਧੜਾ ਧੜਾ ਲਿਆ ਕੇ ਵੋਟਾਂ ਬਣਾਈਆਂ ਜਾ ਰਹੀਆਂ ਹੈ ਪੰਜਾਬ ਦੇ ਸੱਭਿਆਚਾਰ ਨੂੰ ਖੋਰਾ ਲਾਇਆ ਜਾ ਰਿਹਾ ਪੰਜਾਬ ਦੀ ਬੋਲੀ ਮਾਰੀ ਜਾ ਰਹੀ ਹੈ ਪੰਜਾਬ ਦਾ ਇਤਿਹਾਸ ਤਲੰਗਤ ਕੀਤਾ ਜਾ ਰਿਹਾ ਉਦੋਂ ਤੁਸੀਂ ਕਹਿੰਦੇ ਨਫਰਤ ਹੈ ਜੀ ਇਹਦਾ ਫਿਰਕਾਪ੍ਰਸਤੀ ਹੈ ਜੀ ਹੈ ਕੋਈ ਇਹਨਾਂ ਦਾ ਸਟੈਂਡ ਮੈਨੂੰ ਅੱਜ ਤੱਕ ਇਹ ਦੱਸ ਦਿਓ ਬਈ ਤੁਸੀਂ ਬੈਠੇ ਹੋ ਆਪਾ ਗੁਰੂ ਘਰ ਬੈਠੇ ਆ ਕਿਹੜੇ ਮਸਲੇ ਤੇ ਖੜਕੇ ਪੰਜਾਬ ਲਈ ਲੜੇ ਆ ਖੜੇ ਆ ਜਾਂ ਬੋਲੇ ਆ ਪਾਣੀਆਂ ਦਾ ਮਸਲਾ ਡੈਮਾਂ ਦੇ ਮਸਲੇ ਦਰਿਆਵਾਂ ਦੇ ਮਸਲੇ ਰਾਜਧਾਨੀ ਦਾ ਮਸਲਾ ਪੰਜਾਬੀ ਬੋਲਦੇ ਇਲਾਕਿਆਂ ਦੇ ਮਸਲੇ ਪੰਜਾਬੀ ਬੋਲੀ ਦੇ ਮਸਲੇ ਅਗਰ ਆਹ ਕਹਿੰਦਾ ਮੈਂ ਫਤੇ ਨਹੀਂ ਬੁਲਾਉਂਦਾ ਨਾ ਮੈਂ ਜਕਾਰਾ ਲਾਵਾਂ ਤੇ ਫੰਡ ਕਿਨਾਂ ਤੋਂ ਇਕੱਠਾ ਕਰਦੇ ਆ ਜਿਨ੍ਹਾਂ ਦੇ ਗਾਤਰੇ ਪਾਏ ਹੁੰਦੇ ਆ ਅਗਰ ਆਹ ਖੜਾ ਸਟੇਜ ਤੇ ਬੋਲਦਾ ਆਂਦਾ ਮੈਂ ਫਤੇ ਨਹੀਂ ਬੁਲਾਉਂਦਾ ਮੈਂ ਜਕਾਰਾ ਨਹੀਂ ਲਾਉਂਦਾ ਤੇ ਉੱਥੇ ਥੱਲੇ ਬੈਠੇ ਕੌਣ ਹੁੰਦੇ ਆ ਜਿਹੜੀਆਂ ਬੀਬੀਆਂ ਬੈਠੀਆਂ ਬਜ਼ੁਰਗ ਬੈਠਿਆ ਗਾਤਰਿਆਂ ਵਾਲੇ ਦੇ ਸਵੇਰੇ ਤੋਂ ਸ਼ੁਰੂ ਹੀ ਆਪਣਾ ਅਰਦਾਸ ਦੇ ਨਾਲ ਬੈਗਰ ਜੀ ਖਾਲਸਾ ਬੈਗਰ ਜੀ ਦੀ ਫਤੇ ਕਹਿੰਦੇ ਆ ਜਿਹੜੇ ਗੱਲ-ਗੱਲ ਤੇ ਜਕਾਰਾ ਲਾਉਂਦੇ ਆ ਮੈਂ ਕਿਸਾਨੀ ਮੋਰਚੇ 'ਚ ਵੀ ਦੇਖਿਆ ਬਾਈ ਜਿੰਨੀ ਨਫ਼ਰਤ ਇਹਨਾਂ ਦੇ ਮਨਾਂ 'ਚ ਸਿੱਖੀ ਪ੍ਰਤੀ ਆ ਜਾਂ ਸਿੱਖਾਂ ਪ੍ਰਤੀ ਐ ਐਨੀ ਨਫ਼ਰਤ ਸ਼ਾਦ ਅਵਦਾਲੀ ਵੀ ਨਹੀਂ ਕਰਦਾ ਹੋਣਾ ਸਿੱਖਾਂ ਨੂੰ ਕਹਿੰਦਾ ਮੇਰਾ ਵਾਹ ਪੈਂਦਾ ਰਿਹਾ ਉੱਥੇ ਬਹੁਤ ਗੱਲਾਂ ਸੁਣਨ ਨੂੰ ਮਿਲਦੀਆਂ ਰਹੀਆਂ ਨੇ ਅਕਲਵੰਤ ਇਹਨਾਂ ਦਾ ਕਾਮਰੇਡ ਐ ਅਸੀਂ ਗੱਲ ਚੱਲ ਪਈ ਜਦੋਂ ਦਿੱਲੀ ਆਪਾਂ ਗਏ ਆ ਨਾ ਦਿੱਲੀ ਜਾਣ ਵੇਲੇ ਜਦੋਂ ਉੱਥੇ ਨਾ ਬੋਲਿਆ ਹੋਇਆ ਮੇਰੀ ਗੱਲ ਅੱਜ ਵੀ ਤੁਸੀਂ ਸੁਣ ਲਿਓ ਵੀਡੀਓ ਪਈ ਆ ਮੈਂ ਕਿਹਾ ਜੇ ਅੰਦਰ ਵਾਕੇ ਬਰਾੜੀ ਚ ਘਿਰ ਜਾਾਂਗੇ ਇੱਥੇ ਘੇਰ ਲਾਂਗੇ ਤਾਂ ਇਹ ਸਾਰੇ ਇਕੱਠੇ ਹੋ ਕੇ ਮੇਰੇ ਜ਼ਾਲੇ ਹੋ ਗਏ ਕਹਿੰਦੋ ਇੱਥੇ ਕਿਉਂ ਰੋਕਦਾ ਮੈਂ ਕਿਹਾ ਇੱਥੇ ਆਪਾਂ ਤਾਂ ਰੋਕਦੇ ਆ ਵੀ ਸਾਰਾਗਾ ਦਿੱਲੀ ਦੇ ਹੇ ਦੱਬੀ ਜਾਊਗੀ ਅੰਦਰ ਦਾ ਮੈਦਾਨ ਆ ਵਿੱਚ ਆ ਕੇ ਘਿਰ ਦਿਓਗੇ ਉੱਥੇ ਮੇਰੇ ਜਦੋਂ ਇਹ ਗੱਲ ਪੈਣ ਲੱਗੀ ਉਹਦੇ ਮੁੰਡੇ ਹੋਰ ਇਕੱਠੇ ਹੋ ਗਏ ਦੋ ਦਿਨ ਸਟੇਜ ਅਸੀਂ ਚਲਾਈ ਉਹ ਜੌਂਡੀਆ ਵਾਲਾ ਮੁੰਡਾ ਗੁਰਦੀਪ ਸਿੱਧੂ ਦੇ ਟਰੈਕਟਰ ਦੇ ਉੱਤੇ ਦੀਪ ਸਿੱਧੂ ਵੀ ਉੱਥੇ ਬੋਲਿਆ ਸੀ ਪਹਿਲੇ ਦਿਨ ਉਹ ਸੇ ਦੇ ਉੱਤੇ ਉਥੋਂ ਜਾ ਕੇ ਅਗਲੇ ਤੀਜੇ ਦਿਨ ਪੰਜ ਮੈਂਬਰੀ ਕਮੇਟੀ ਬਣਾਤੀ ਕਹਿੰਦੇ ਇਹ ਤੈਅ ਕਰੂ ਵੀ ਲੱਖਾ ਬੋਲੂਗਾ ਕਿ ਨਹੀਂ ਬੋਲੂਗਾ ਉਥੇ ਮੇਰੇ ਦੇ ਸ਼ਰਤਾਂ ਪਤਾ ਕੀ ਲਾਈਆਂ ਗਈਆਂ ਕਹਿੰਦੇ ਨਾ ਜਕਾਰਾ ਲਾਉਣਾ ਨਾ ਫਤੇ ਬੁਲਾਉਣੀ ਹੈ ਮੈਂ ਕਿਹਾ ਜਕਾਰਿਆਂ ਵਾਲੀ ਆ ਇਹ ਚੱਕ ਕੇ ਇਥੋਂ ਦਿੱਲੀ ਲੈ ਕੇ ਸਾਨੂੰ ਲੈ ਆਏ ਤੇ ਨਹੀਂ ਸੋਡਾ ਅਗਰਾਹਾ ਦਾ ਖਨੂਰੀ ਬੈਠਾ ਰਿਹਾ ਹੈ ਦੂਜੇ ਦਿਨ ਉੱਠ ਕੇ ਉੱਥੋਂ ਗਿਆ ਅਖਨੌਰੀ ਦੇ ਦੱਬ ਵਾਲੀ ਬਾਰਡਰ ਤੇ ਜਾ ਕੇ ਬਹਿ ਗਿਆ ਸੀਗਾ ਜੋ ਐ ਮੋਰਚਾ ਜਾ ਕੇ ਜੰਮ ਗਿਆ ਤੇ ਟਿਕਰੀ ਤੇ ਸਿੰਘੂ ਤੇ ਉਦੋਂ ਬਾਅਦ ਉੱਠ ਕੇ ਗਿਆ ਪਰ ਸਾਡੇ ਲੋਕਾਂ ਦੀ ਵੀ ਇਹ ਮਾਨਸਿਕਤਾ ਇਹ ਬਣ ਗਈ ਆ ਸਾਡੇ ਲੋਕਾਂ ਨੂੰ ਲੱਗਦਾ ਵੀ ਰੋਜੀ ਰੋਟੀ ਦਾ ਮਸਲਾ ਹੈ ਤੇ ਇਹ ਵੀ ਰੋਜੀ ਰੋਟੀ ਦੀ ਲਈ ਫਿਰਦੇ ਆ ਏਦੋਂ ਗਾਂ ਸੱਭਿਆਤਾ ਦੀ ਗੱਲ ਕੌਮੀ ਗੱਲ ਕੋਈ ਹੋਣ ਦੀ ਗੱਲ ਬੋਲੀ ਦੀ ਗੱਲ ਕੋਈ ਪਾਣੀਆਂ ਦੀ ਗੱਲ ਕੋਈ ਮਤਲਬ ਨਹੀਂ ਮੈਂ ਕੋਈ ਬੰਦਾ ਇੱਕ ਬਾਹ ਖੜੀ ਕਰਕੇ ਨਾ ਜੋ ਕਹਦੇ ਵੀ ਹਾਂ ਇਹ ਕਾਮਰੇਡ ਪੰਜਾਬ ਦੇ ਆ ਮੁੱਦਿਆਂ ਦੇ ਲੜਿਆ ਦੇ ਖੜੇ ਆ ਅਗਲੀ ਗੱਲ ਤਨੂੰ ਕਲਵੰਤ ਵਾਲੀ ਦੱਸਦਾ ਆਹੀਂ ਬੈਸਬਸਾਈ ਹੋ ਗਈ ਮਖਾ ਵੀ ਜਕਾਰਾ ਵੀ ਲੱਗੂ ਫਤਈ ਬੁਲਾਵਾਂਗੇ ਇਹ ਤੁਹਾਡਾ ਕੱਲਿਆਂ ਦਾ ਨਹੀਂ ਹੈਗਾ ਫਰਮਉਤੋ ਉਹ ਵੀ ਬੋਲਿਆ ਸੀ ਉਹ ਵੀ ਰਿਕਾਰਡ ਹੋਇਆ ਪਿਆ ਹਲੇ ਵੀ ਮੈਂ ਕਿਹਾ ਇਹਨੂੰ ਲਾਲ ਰੰਗ ਚ ਨਾ ਰੰਗੋ ਸਾਰਿਆਂ ਦਾ ਤਾਂ ਗੱਲ ਚੱਲਦੀ ਚੱਲਦੀ ਕਲਵੰਤ ਨਾ ਕਿੱਥੋਂ ਗਰਾਰੀ ਫਸੀ ਉਹ ਕਹਿੰਦਾ ਬੰਦੇ ਮਾਰਤੇ ਸਾਡੇ 80 90 ਚ ਮਗਾ ਤੁਸੀਂ ਟੌਟੀਆਂ ਕੀਤੀਆਂ ਮੁਖਬਰੀਆਂ ਕੀਤੀਆਂ ਪੁਲਿਸ ਦੇ ਟੌਟ ਬਣੇ ਸੰਧ ਬਣੇ ਸਟੇਟ ਦਾ ਤੁਸੀਂ ਟੂਲ ਬਣ ਕੇ ਭੁਗਤੇ ਹੋ 80 90000 ਦੇ ਵਿੱਚ ਕਹਿੰਦਾ ਸੀ ਕਿ ਟੂਲ ਬਣਿਆ ਮੈਂ ਕਿੰਨੇ ਮੁੰਡੇ ਮਗਾ ਸਾਡੇ ਬੰਦੇ ਮਾਰਤੇ ਸਾਡਾ ਕਵੀ ਮਾਰਦਾ ਪਾਸ਼ ਮੈਂ ਕਿਉਂ ਮਾਰਦਾ ਉਹਦਾ ਕਹਿੰਦਾ ਸੀ ਦਾ ਦਰਬਾਰ ਸਾਹਿਬ ਦੇ ਵਿੱਚ ਝੋਨਾ ਲਾ ਦਿਓ ਸਰੋਵਰ ਦੇ ਵਿੱਚ ਜਾਣੇ ਭਾਈ ਇਹ ਗੱਲ ਨਖੇੜਾ ਕਰਨਾ ਪੈਣਾ ਵੀ ਕਿਹੜਾ ਸਾਡੇ ਨਾਲ ਆ ਪੰਜਾਬ ਨਾਲ ਆ ਪੰਜਾਬੀਤ ਨਾਲ ਆ ਤੇ ਕਿਹੜਾ ਸਾਡੇ ਵਿਰੋਧਾ ਜੀ ਅੱਜ ਵੀ ਸਾਨੂੰ ਸਮਝ ਨਹੀਂ ਲੱਗਦੀ ਬਰਾਬਰ ਜਦੋਂ ਹੀ ਕੋਈ ਪੰਜਾਬ ਦੀ ਗੱਲ ਚੱਲੂ ਹੱਕ ਦੀ ਗੱਲ ਚੱਲੂ ਬਰਾਬਰਿਕ ਬਰਤਾਨਦ ਘੜਨਾ ਸ਼ੁਰੂ ਕਰ ਦਿੰਦੇ ਆ ਇੱਕ ਆਨਲਾਈਨ ਇਹਨਾਂ ਨੇ ਵੈਬਸਾਈਟ ਚਲਾਈ ਆ ਦਸਕਤ ਚਲਾਰ ਕਰਾ ਰਹੇ ਨੇ ਵੀ ਇਹ ਨਫਰਤ ਫਲਾ ਰਹੇ ਆ ਇਹ ਮਹਿਮਨ ਨਫਰਤ ਇਹ ਫਿਰਕਾਪ੍ਰਸਤੀ ਹੈ ਇਹ ਕੱਢ ਦੇਣਾ ਚਾਹੁੰਦੇ ਆ ਮੈਂ ਕਹਿੰਦਾ ਸਾਨੂੰ ਵੀ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ ਜੇ ਕੋਈ ਵੀ ਸੰਘਰਸ਼ ਹਿੰਸਕ ਹੁੰਦਾ ਹੈ ਉਹ ਸੰਘਰਸ਼ ਆਪਾਂ ਹਰ ਜਾਗੇ ਸਰਕਾਰਾਂ ਇਹ ਚਾਹੁੰਦੀਆਂ ਨੇ ਇਹਨੂੰ ਤਰੀਕੇ ਨਾਲ ਮੈਂ ਕੋ ਸਟੇਟਾਂ ਕੋ ਸੂਬਿਆਂ ਦੀ ਗੱਲ ਤੁਹਾਡੇ ਨਾਲ ਮੇਰੇ ਕੋਲੇ ਅੰਕੜੇ ਆ ਦੱਸਣ ਲੱਗਿਆ ਵੀ ਉਹਨਾਂ ਸੂਬਿਆਂ ਦੇ ਵਿੱਚ ਕਿਹੜੇ ਕਾਨੂੰਨ ਨੇ ਉਹਨਾਂ ਦੀ ਸੱਭਿਆਤਾ ਉਹਨਾਂ ਦੀ ਸੰਸਕ੍ਰਿਤੀ ਬਚਾਉਣ ਲਈ ਬਣਾਏ ਗਏ ਨੇ ਸਭ ਤੋਂ ਪਹਿਲਾਂ ਅਰਨਾਚਲ ਪ੍ਰਦੇਸ਼ ਦੇ ਵਿੱਚ ਕੋਈ ਵੀ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਅਰਨਾਚਲ ਦੀ ਗੱਲ ਕਰ ਰਿਹਾ ਸੰਵਿਧਾਨ ਦੀ 6ਵੀਂ ਸ਼ੈਡਿਊਲ ਦੀ ਈ ਨਾਉਂਦਾ ਇਹ ਸੰਵਿਧਾਨ ਮੁਤਾਬਕਾ ਉੱਥੇ ਅਗਲਾ ਆਜੋ ਤੁਸੀਂ ਨਾਗਾ لینڈ ਦੇ ਵਿੱਚ ਆਰਟੀਕਲ 374A ਹੈ ਉਹਦੇ ਤਹਿਤ ਬਾਹਰਲਾ ਬੰਦਾ ਉੱਥੇ ਜ਼ਮੀਨ ਨਹੀਂ ਲੈ ਸਕਦਾ ਅੱਗੇ ਆਜੋ ਮੇਜੋਰਮ ਦੇ ਵਿੱਚ ਮਘਾਲਿਆ ਦੇ ਵਿੱਚ ਮਨੀਪੁਰ ਦੇ ਵਿੱਚ ਨੌਨ ਟ੍ਰਾਈਬਲ ਬੰਦਾ ਕੋਈ ਆ ਕੇ ਉੱਥੇ ਜ਼ਮੀਨ ਨਹੀਂ ਲੈ ਸਕਦਾ ਜਾ ਕੇ ਜਾਇਦਤ ਨਹੀਂ ਖਰੀਦ ਸਕਦਾ ਉੱਥੇ ਅੱਗੇ ਆਜੋ ਸ਼ੱਕਮ ਦੇ ਵਿੱਚ ਸਕਮ ਦੇ ਵਿੱਚ ਆਰਟੀਕਲ 371 ਐਫ ਦੇ ਅਧੀਨ ਬਾਹਰਲੇ ਬੰਦੇ ਜ਼ਮੀਨ ਲੈਣ ਤੇ ਪੂਰਨ ਤੌਰ ਤੇ ਪਾਬੰਦੀ ਆ ਉਥੇ ਹਿਮਾਚਲ ਪ੍ਰਦੇਸ਼ ਦੇ ਵਿੱਚ ਟ੍ਰਾਂਸੀ ਐਂਡ ਲੈਂਡ ਰਿਫਾਰਮ ਐਕਟ 1972 ਦਾ ਜਿਹੜਾ ਸੈਕਸ਼ਨ 118 ਹੈ ਉਹਦੇ ਅਧੀਨ ਬਾਹਰਲੇ ਬੰਦੇ ਖੇਤੀਬਾੜੀ ਵਾਲੀ ਜ਼ਮੀਨ ਨਹੀਂ ਲੈ ਸਕਦੇ ਲੈ ਸਕਦੇ ਤਾਂ ਇਕੱਲਾ ਮਾੜਾ ਮੋਢਾ ਦੇ ਘਰ ਪਾਉਣਾ ਕਿਸੇ ਨੇ ਉਹ ਵੀ ਸਰਕਾਰ ਤੋਂ ਮਨਜ਼ੂਰੀ ਲੈਣੀ ਪਊ ਜਿਹੜੀ ਬਹੁਤ ਔਖੀ ਹੈ ਤੇ ਨੌਕਰੀ ਲੈਣੀ ਹਿਮਾਚਲ ਦੇ ਵਿੱਚ ਉਥੋਂ ਦਾ ਬੋਨਫਾਈਡ ਜਿਹੜਾ ਕਈ ਦਹਾਕਿਆਂ ਤੋਂ ਦਾਦਿਆਂ ਪਰਦਾਦਿਆਂ ਤੋਂ ਉੱਥੇ ਰਹਿ ਰਿਹਾ ਸਾਲਾਂ ਤੋਂ ਸੈਂਕੜੇ ਸਾਲਾਂ ਤੋਂ ਉਹ ਬੰਦਾ ਉੱਥੇ ਅਪਲਾਈ ਕਰ ਸਕਦਾ ਹੈ ਦੂਜਾ ਬੰਦਾ ਅਪਲਾਈ ਵੀ ਨਹੀਂ ਕਰ ਸਕਦਾ ਤੇ ਬੋਰਡ ਬਣਾਉਣੀ ਤਾਂ ਭੁੱਲ ਜਿਓ ਤੁਸੀਂ ਅੱਗੇ ਆ ਜਾਓ ਉੱਤਰਾਖੰਡ ਦੇ ਵਿੱਚ ਹੁਣੇ ਨਵਾਂ ਹੀ ਹੋਇਆ ਉੱਤਰਾਖੰਡ ਦੇ ਵਿੱਚ ਆ 225 ਦੇ ਵਿੱਚ ਜਨਵਰੀ ਫਰਵਰੀ ਦੇ ਵਿੱਚ ਪੁਸ਼ਕਰ ਧਾਮੀ ਉੱਥੇ ਦਾ ਮੁੱਖ ਮੰਤਰੀ ਹੈ ਉਹਨੇ 13 ਜ਼ਿਲ੍ਹਿਆਂ ਦੇ ਵਿੱਚੋਂ 11 ਜ਼ਿਲ੍ਹੇ ਹਰਦਵਾਰ ਤੇ ਸ਼ਿਰੂਦੂ ਸਿੰਘ ਨਗਰ ਜ਼ਿਲ੍ਹਾ ਛੱਡ ਕੇ 11 ਜ਼ਿਲ੍ਹਿਆਂ ਦੇ ਵਿੱਚ ਪੂਰਨ ਤੌਰ ਤੇ ਪਾਬੰਦੀ ਲਾਤੀ ਵੀ ਕੋਈ ਬਾਹਰਲਾ ਬੰਦਾ ਇੱਥੇ ਜ਼ਮੀਨ ਨਹੀਂ ਲੈ ਸਕਦਾ ਕਸ਼ਮੀਰ ਦੇ ਵਿੱਚ 370 ਤੋੜਨ ਤੋਂ ਬਾਅਦ ਵੀ ਓਥੇ ਤੁਸੀਂ ਖੇਤੀਬਾੜੀ ਐਗਰੀਕਲਚਰ ਜ਼ਮੀਨ ਨਹੀਂ ਲੈ ਸਕਦੇ ਜਿਹੜੀ ਕੋਈ ਨਗਰਪਾਲਿਕਾ ਦੇ ਦੀਨ ਆਉਂਦੀ ਆ ਮਾੜੀ ਮੋਟੀ ਉਹ ਲੈ ਸਕਦੇ ਆ ਇਹ ਹਾਲੇ ਵੀ ਉੱਥੇ ਪਾਬੰਦੀ ਲੱਗੀ ਹੋਈ ਹੈ ਰਾਜਸਥਾਨ ਦੇ ਵਿੱਚ ਕਿੰਨੇ ਹੋਰ ਸਟੇਟਾਂ ਕਿੰਨੇ ਹੋਰ ਸੂਬੇ ਨੇ ਜਿੰਨਾਂ ਦੇ ਵਿੱਚ ਆਪਾਂ ਜ਼ਮੀਨਾਂ ਜਾ ਕੇ ਨਹੀਂ ਲੈ ਸਕਦੇ, ਵੋਟਾਂ ਨਹੀਂ ਬਣਾ ਸਕਦੇ, ਨੌਕਰੀ ਨਹੀਂ ਲੈ ਸਕਦੇ। ਤੇ ਇੱਥੇ ਪੰਜ ਬੰਦੇ ਰੱਖੇ ਜਾਂਦੇ ਐ ਇੱਥੇ ਪਸ਼ੂਪਰਨ ਭਾਗ ਦੇ ਵਿੱਚ, ਦੋ ਹਰਿਆਣੇ ਤੋਂ, ਇੱਕ ਯੂਪੀ ਤੋਂ, ਇੱਕ ਰਾਜਸਥਾਨ ਤੋਂ, ਇੱਕ ਪੰਜਾਬ ਤੋਂ। ਆਹ ਦੇਖੋ ਇੱਥੇ ਬਿਜਲੀ ਬੋਰਡ ਦੇ ਵਿੱਚ 230 ਬੰਦੇ ਰੱਖੇ ਜਾਂਦੇ ਐ, 180 ਬੰਦੇ ਕੱਲੇ ਹਰਿਆਣੇ ਤੋਂ ਆ। ਅਸੀਂ ਖੜਾ ਆ ਕਿੱਥੇ ਜਾ ਕੇ? ਆ ਜਿੰਨੇ ਸਾਡੇ ਸਕੂਲਾਂ ਦੇ ਵਿੱਚ ਜਵਾਕ ਪੜਦੇ ਆ ਨਾ ਆ ਲੁਧਿਆਣੇ ਗਿਆ ਮੈਂ ਲੈਂਡ ਪੂਲਿੰਗ ਨੀਤੀ ਵਾਲੇ ਮਸਲੇ ਨੂੰ ਲੈ ਕੇ ਪਿੰਡਾਂ ਵਿੱਚ ਫਿਰਦੇ ਰਹੇ ਆਂ ਅਸੀਂ 42 43 ਪਿੰਡਾਂ 'ਚ ਗਏ ਆ 80 80 90 90% ਜਵਾਕ ਜਿਹੜੇ ਹੈਗੇ ਸਕੂਲਾਂ 'ਚੋਂ ਪ੍ਰਵਾਸੀ ਆਂਦੇ ਆ ਛੋਡੇ ਆਉਣ ਵਾਲੇ ਸਮੇਂ ਦੇ ਵਿੱਚ ਕਲਰਕਾਂ ਤੋਂ ਲੈ ਕੇ ਚਪੜਾਸੀਆਂ ਤੋਂ ਲੈ ਕੇ ਪਟਵਾਰੀਆਂ ਤੋਂ ਲੈ ਕੇ ਕਲਰਕਾਂ ਤੋਂ ਲੈ ਕੇ ਛੋਡੇ ਮਾਸਟਰ ਡਾਕਟਰ ਸਾਰੀ ਉਹ ਬਣਦੇ ਆ ਆਪਣੀ ਹੋਣ ਹਰ ਇੱਕ ਨੂੰ ਪਿਆਰੀ ਹੁੰਦੀ ਹੈ ਆਪਣੀ ਪਛਾਣ ਹਰ ਇੱਕ ਨੂੰ ਪਿਆਰੀ ਹੁੰਦੀ ਹੈ ਪਰ ਸਾਡੇ ਆਗੂਆਂ ਦੇ ਹਾਲ ਦੇਖ ਲਓ ਭਵੰਤ ਦਾ ਬਿਆਨ ਦੇ ਕੇ ਪੱਲੇ ਝਾੜ ਗਿਆ ਵੀ ਬਾਹਰਲੇ ਕਿਵੇਂ ਰੋਕ ਦੇਾਂਗੇ ਜੀ ਤੇ ਦੂਜੇ ਸੂਬੇ ਨੂੰ ਦੂਜੇ ਮੁੱਖ ਮੰਤਰੀ ਨਹੀਂ ਅਸੀਂ ਕੀ ਸੰਵਿਧਾਨ ਤੋਂ ਪਾਸੇ ਜਾ ਕੇ ਗੱਲ ਕਰ ਰਹੇ ਹਾਂ ਕੀ ਅਸੀਂ ਕਾਨੂੰਨ ਤੋਂ ਜਾ ਕੇ ਪਾਸੇ ਗੱਲ ਕਰ ਰਹੇ ਹਾਂ ਅਸੀਂ ਵੀ ਕਹਿੰਦੇ ਹਾਂ ਇਹ ਕਾਨੂੰਨ ਪੰਜਾਬ 'ਚ ਬਣ ਜਾਣੇ ਚਾਹੀਦੇ ਆ ਰਾਜੇ ਬੜੰਗ ਦਾ ਬਿਆਨ ਸੁਣ ਲਓ ਉਹ ਕਹਿੰਦਾ ਨਾ ਜੀ ਸਰਨੇ ਨਹੀਂ ਨਾ ਮੈਨਾਂ ਤਾਂ ਅਤੇ ਦੂਜਾ ਜਿਹੜਾ ਸੁਖਵੀਰ ਸਿੰਘ ਬਾਦਲ ਆਪਾਂ ਕਹਿੰਨਾ ਪੰਥ ਦਾ ਚਿਹਰਾ ਪੰਥਕ ਲਈ ਫਿਰਦੇ ਆ ਪੰਥਕ ਪਾਰਟੀ ਐ ਪੰਜਾਬਦਰਦੀ ਪਾਰਟੀ ਐ ਇਹਨਾਂ ਨੇ ਦਾ ਭਾਈ ਸਾਹਿਬ ਪ੍ਰਵਾਸੀਆਂ ਦੇ ਬਿੰਗ ਬਣਾਏ ਹੋਏ ਆ ਆ ਫਤੇਗੜ ਸਾਹਿਬ ਕਾਲਜ ਦੇ ਵਿੱਚ ਇੱਕ ਰੌਲਾ ਪਿਆ ਸੀਗਾ ਫਤੇਗੜ ਸਾਹਿਬ ਕਾਲਜ ਦੇ ਵਿੱਚ ਇੱਕ ਕਾਲਜ ਦਾ ਪ੍ਰਧਾਨ ਵਿਦਿਆਰਥੀਆਂ ਦਾ ਪ੍ਰਵਾਸੀ ਬਣਾਇਆ ਬਾਦਲੈਂਡ ਪਾਰਟੀ ਨੇ ਚਾਰਟਰ ਵੀ ਬਣਾਇਆ ਲੱਗਦਾ ਵੀ ਇਹ ਸਾਡੇ ਲਈ ਕੋਈ ਗੱਲ ਨਾਲੇ ਤੁਹਾਨੂੰ ਮੈਂ ਇੱਕ ਹੋਰ ਦੱਸ ਦਿੰਨਾ ਇਹ ਬਹੁਤ ਵੱਡੇ ਭਲੇਖੇ ਚਾ ਚੰਡੀਗੜ੍ਹ ਦਾ ਆਪਾਂ ਕਮਾ ਲਿਆ 5-7% ਰਹਿ ਗਏ ਆ ਉੱਥੇ ਜੇ ਆ ਭੁੱਲ ਜੋ ਚੰਡੀਗੜ੍ਹ ਦਾ ਗਿਆ ਉਹਦਾ ਹੁਣ ਬਿਆਨ ਵੀ ਆਉਣ ਲੱਗੀ ਵੱਖਰੀ ਸਟੇਟ ਹੀ ਬਣਾ ਦਿਓ ਮਹਾਲੀ ਵੀ ਛੋਡਾ ਗਿਆ ਲੁਧਿਆਣਾ ਵੀ ਛੋਡਾ ਗਿਆ ਆ ਬਰਿੰਡੇ ਮੈਨੂੰ ਐ ਅਸੀਂ ਮੈਂ 5-7000 ਹੀ ਹੋਣਾ ਢੂੜ ਲੱਖ ਉੱਤੇ ਹੋਇਆ ਮੈਂ ਬਰਿੰਡੇ ਵੀ ਹਾਰਪੁਰ ਛੋਡਾ ਮੈਨੂੰ ਪਤਾ ਨਹੀਂ ਕੀ ਹਾਲਾਤ ਹੈ ਗਿਆ ਹੀ ਲੱਗਦਾ ਹੈ ਜਲੰਧਰ ਵੀ ਗਿਆ ਸੋਡੇ ਪੱਲੇ ਰਹਿ ਕੀ ਗਿਆ ਆਪਾਂ ਹਲੇ ਵਿੱਚ ਆਪਾਂ ਸੋ ਇਹ ਮਸਲਾ ਜਿਹੜਾ ਹੈਗਾ ਚੁੱਪ ਹੋਣ ਨਾਲ ਗੱਲ ਨਹੀਂ ਬਣਨੀ ਅੱਜ ਮੈਂ ਭਾਈ ਮੰਡ ਨੇ ਕਿਹਾ ਤੇ ਭਾਈ ਅਮਤੋਜ ਨੇ ਕਿਹਾ ਬਾਕੀ ਕਈ ਬਲਾਰੇ ਕਹਿ ਕੇ ਗਏ ਆ ਮੁੱਦਾ 5-10 ਦਿਨਾਂ ਬਾਅਦ ਨਵਾਂ ਆ ਜਾਂਦਾ ਸਾਡੇ ਆਹੀ ਹਾਲਾਤ ਆ ਜਾਂ ਸ਼ਕਤੀ ਇੰਨੀ ਕੀ ਆ ਸਾਡੀ ਆ ਪੰਜਾਂ 10ਾਂ ਦਿਨਾਂ ਬਾਅਦ ਕੋਈ ਨਵਾਂ ਮੁੱਦਾ ਫੜ ਲਵੋਗੇ ਇਹ ਭੁੱਲ ਜੂਗੇ ਉਏ ਇਹ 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 ਘੱਟੋ-ਘੱਟ ਜਿਵੇਂ ਦੰਮ ਨਹੀਂ ਕਾਂਡ ਹੋਇਆ ਸੀ ਅਨਰਭੈ ਕਾਂਡ ਹੋਇਆ ਸੀ ਪੂਰੀ ਦੁਨੀਆ ਚੱਕ ਲੱਗੀ ਸੀ ਪੂਰੀ ਦੁਨੀਆ ਜਹਾਕਾਰ ਮੱਚ ਗਈ ਸੀ ਨੈਸ਼ਨਲ ਮੀਡੀਆ ਦੇ ਗੱਡੀਆਂ-ਗੱਡੀਆਂ ਡਿਬੇਟਾਂ ਚੱਲੀਆਂ ਇਹ ਉਦੋਂ ਵੀ ਕਿਦ ਇੱਕ ਨਿਆਉਣਾ ਕਾਂਡ ਐ ਇਹਦੀ ਕੋਈ ਚਰਚਾ ਹੀ ਨਹੀਂ ਕਿਸੇ ਮੀਡੀਆ ਚ ਕਿਸੇ ਪੰਜਾਬ ਦੇ ਮੀਡੀਆ ਚ ਆ ਜਿੰਨੇ ਇਹਨਾਂ ਦੇ ਕਾਮਰੇਟਾਂ ਦੇ ਕੌਲੀ ਚੱਟ ਪੱਤਰਕਾਰ ਇੱਕ ਦੋ ਫਿਰਦੇ ਆ ਉਹ ਖਬਰ ਨੂੰ ਦੂਜੇ ਪਾਸੇ ਕਮਾਈ ਜਾਂਦੇ ਆ ਉਹ ਇੱਕ ਕੰਮਿਆਂ ਨੇ ਘਟਨਾ ਵਾਪਰੀਆ ਫਰੀਦਕੋਟ ਕੋਲੇ ਉਧਰ ਨੂੰ ਜੋੜੀ ਜਾਂਦੇ ਆ ਅਸੀਂ ਕਿਹੜਾ ਉਹਨੂੰ ਸਹੀ ਕਹਨੇ ਆ ਗਲਤ ਤਾਂ ਗਲਤੀ ਆ ਜਿਹੜਾ ਮਰਜ਼ੀ ਹੋਵੇ ਉਹ ਪੰਜਾਬੀ ਕਰਦਾ ਉਹਦੇ ਲਈ ਵੀ ਅਸੀਂ ਨੰਦਿਆ ਕਰਦੇ ਆ ਉਸ ਗੱਲ ਦੀ ਜੋ ਇਹ ਹੈ ਤੁਸੀਂ ਅੱਜ ਦੇਖੋ ਹਾਲਾਤ ਦੁਨੀਆ ਦੇ ਆਪਾਂ ਦੁਆਬੇ 'ਚ ਖੜੇ ਆ ਜੇ ਪਰਮਜੀਤ ਨੇ ਕਿਹਾ ਦੁਆਬੇ ਵਾਲੇ ਛੋਡੇ ਵੀ ਇਹ ਮੈਂ ਗਿਆ ਪਿੰਡਾਂ 'ਚ ਕੁੱਕੜਪਿੰਡ ਕੋਲੇ ਆਏ ਸੀ ਰੈਲੀ ਤੇ ਛੋਡੇ ਪਿੰਡਾਂ ਦੇ ਪਿੰਡ ਵਿਲੇ ਆ ਬਾਈ 80% ਘਰਾਂ ਨੂੰ ਜੰਦੇ ਲੱਗ ਚੁੱਕੇ ਆ ਉਹ ਘੱਟੋ ਘੱਟ ਆਪਣਾ ਕੋਈ ਗਰੀਬ ਭਰਾ ਕੋਈ ਐਸਸੀ ਕੋਈ ਬੀਸੀ ਕੋਈ ਸਾਡਾ ਗਰੀਬ ਜੱਟ ਭਰਾ ਹੀ ਉੱਥੇ ਬਹਾਦਿਆ ਕਰੋ ਸੋ ਨੂੰ ਆਇਆ ਲੱਗਦਾ ਸਾਡੀ ਕਦੇ ਕੋਠੀਆਂ ਦਾਪ ਲੈਣ ਇਹ ਤੇ ਉਹ ਛੱਡਣਗੇ ਛੱਡ ਨਹੀਂ ਉਹਨਾਂ ਨੇ ਵੀ ਨਹੀਂ ਜੇ ਉਧਰੋਂ ਮੇਰੀ ਗੱਲ ਸੁਣ ਲੋ ਧਿਆਨ ਨਾਲ ਅੰਗਲੈਂਡ ਦੇ ਵਿੱਚ ਪੂਰੀ ਦੁਨੀਆ ਤੇ ਰਾਜ ਕਰਨ ਵਾਲਾ ਗੋਰਾ ਅੰਗਰੇਜ਼ ਅੱਜ ਆਪ ਦੀ ਜੱਦੀ ਧਰਤੀ ਬਚਾਉਣ ਲਈ ਲੜ ਰਿਹਾ ਅੰਗਲੈਂਡ ਨੂੰ ਬਚਾਉਣ ਲਈ ਲੜ ਰਿਹਾ ਹੈ ਆ ਟੌਮੀ ਰਾਮਸਨ ਨਾਂ ਦਾ ਬੰਦਾ ਜਿਹਨੇ 2 ਲੱਖ ਬੰਦੇ ਦਾ ਘੱਟ ਕੀਤਾ ਅੰਗਲੈਂਡ ਦੇ ਵਿੱਚ ਵੀ ਭਜਾਓ ਸਾਰੇ ਬਾਹਰਲੇ ਸਾਡਾ ਸਾਰਾ ਕੁਝ ਹੀ ਖਤਮ ਹੋ ਗਿਆ ਜਿੰਨੇ ਅਰਬ ਦੇ ਵਿੱਚੋਂ ਗਏ ਲੋਕ ਉਹ ਸਾਰਾ ਇੰਗਲੈਂਡ ਦੇ ਵਿੱਚ ਬੁਰਕੀ ਬੁਰਕੇ ਫਿਰਦੇ ਆ ਹੁਣ ਆ ਪੁਰਤਗਾਲ ਨੇ ਐਲਾਨ ਕਰਤਾ ਵੀ ਪ੍ਰਵਾਸੀਆਂ ਨੂੰ ਕੱਢਾਂਗੇ ਆਸਟ੍ਰੇਲੀਆ ਦੇ ਵਿੱਚ ਇਕੱਠ ਹੋਏ ਆ ਅਮਰੀਕਾ ਕੱਢ ਗੋ ਜਾਂਦਾ ਉਹ 72 73 ਸਾਲ ਦੀ ਬੇਬੇ ਫੜ ਲਈ ਉਹਨਾਂ ਨੇ ਜਿਹੜੀ 1992 ਦੀ ਰਹਿ ਰਹੀ ਸੀ ਉਹਦੇ 35 32 33 ਸਾਲ ਤੋਂ ਕਹਿੰਦੇ ਚੱਲ ਵਾਪਸ ਸਾਡੇ ਲੈ ਕਹਿੰਦੇ ਹੁਣ 30 ਸਾਲ ਹੋ ਗਏ 40 ਹੋ ਗਏ ਅਦਰੋ ਵੇਜ ਵੇ ਜਮੀਨਾਂ ਭੱਜੀ ਜਾਂਦੇ ਆ ਘਰ ਵੇਚੀ ਜਾਂਦੇ ਆ ਉਧਰੋਂ ਛੱਤਰ ਫੇਰਨਾ ਸ਼ੁਰੂ ਹੋ ਜੂ ਕੱਟਣ ਲੱਗੇ ਆਉਣਗੇ ਕਿੱਥੇ ਜਾਣਗੇ ਕਿੱਥੇ ਇੱਥੇ ਹੋਰ ਹੋਰਾਂ ਦੇ ਕਬਜ਼ੇ ਹੋ ਜਾਣਗੇ ਉਹ ਕਰੇ ਜੀ ਸਵੰਨ ਸਿੰਘ ਕਮਲ ਨੇ ਕਿਹਾ ਸੀਗਾ ਬਹੁਤ ਸਮਾਂ ਪਹਿਲਾਂ ਕਹਿੰਦਾ ਸਭ ਤੋਂ ਕੀਮਤੀ ਹੁੰਦੀ ਹੈ ਜਿਹੜੀ ਚੀਜ਼ ਕਿਸੇ ਇਨਸਾਨ ਲਈ ਕੌਮ ਲਈ ਸਭ ਤੋਂ ਵੱਧ ਧਰਤੀ ਹੁੰਦੀ ਹੈ ਜੇ ਇੱਕ ਵਾਰੀ ਧਰਤੀ ਗਮਾ ਲਈ ਇਹ ਮੁੜ ਕੇ ਹਾਸਲ ਨਹੀਂ ਹੋਣੀ ਜਿੱਥੇ ਮਰਜ਼ੀ ਤੁਰੇ ਫਿਰਿਓ ਅੱਜ ਫਲਸਤੀਨੀਆਂ ਦਾ ਹਾਲ ਦੇਖ ਲਓ ਕਦੇ ਇਹੀ ਦੌਰ ਫلسطinians ਦੇ ਉੱਤੇ ਵੀ ਸੀਗਾ ਛੜਛੜ ਆਦਾ ਮੁਲਕ ਦੂਜੇ ਮੁਲਕਾਂ ਨੂੰ ਭੱਜ ਗਈ ਪੈਸਿਆਂ ਦੇ ਲਾਲਚਾਂ ਦੇ ਵਿੱਚ ਅੱਜ ਹਾਲਾਤ ਦੇਖੋ ਇਜ਼ਰਾਈਲ ਨੇ ਕੀ ਕਰਤੇ ਉਹਨਾਂ ਦੇ ਜਿਸ ਕਰਕੇ ਇਹਨਾਂ ਮੁੱਦਿਆਂ ਤੇ ਆਪਾਂ ਆਈਏ ਇੱਕ ਤਾਂ ਨੂੰ ਮੁੱਦੇ ਨੂੰ ਇੱਥੇ ਹੀ ਨਾ ਪਰ ਰੋਕ ਦਿੱ ਗਏ ਵੀ ਠੀਕ ਆ ਕੱਠ ਹੋ ਗਿਆ ਮੇਲਾ ਵਿੱਜੜ ਗਿਆ ਮੰਗ ਪੱਤਰ ਦੇਤਾ ਕਮੇਟੀਆਂ ਬਣਨ ਪੰਜਾਬ 'ਚ ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਪੰਜਾਬੀਆਂ ਦਾ ਪੰਜਾਬ ਦੇ ਅੰਦਰ ਕਾਨੂੰਨ ਬਣਨਾ ਚਾਹੀਦਾ ਪੰਜਾਬ ਤੇ ਪੰਜਾਬੀਤ ਬਚਾਉਣ ਲਈ ਇਹ ਦਬਾਅ ਬਣਾਉਣਾ ਜੇ ਤੁਸੀਂ ਤਾਂ ਸਾਰੇ ਪੰਜਾਬ ਦੇ ਵਿੱਚੋਂ ਆਵਾਜ਼ ਠਾਉਣੀ ਚਾਹੀਦੀ ਆ ਜਿਹੜੇ ਪਿੰਡਾਂ ਦੇ ਕੜਮ ਚੌਧਰੀ ਜਿਹੜੇ ਕੋਈ ਸਰਪੰਚ ਆ ਕੋਈ ਮੈਂਬਰ ਆ ਕੋਈ ਇਹਨਾਂ ਦੇ ਹੱਕ 'ਚ ਭੁਗਤਦੇ ਆ ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਪਿੰਡਾਂ ਦੇ ਵਿੱਚੋਂ ਹੁਣ ਜੇ ਅਸੀਂ ਇਹ ਸੋਚੀ ਜਾਵਾਂਗੇ ਬਾਦੀ ਸਾਡੀ ਕਦੋਂ ਆਊਗੀ ਤਾਂ ਬਾਰੀ ਬਹੁਤ ਛੇਤੀ ਆ ਜਾਣੀ ਆ ਅੱਜ ਆਪਾਂ ਇੱਥੇ ਇਕੱਠੇ ਹੋਇਆ ਹਿਸ਼ਾਰਪੁਰ ਆਉਣ ਵਾਲੇ ਦਿਨਾਂ 'ਚ ਅਸੀਂ ਸੋਚ ਰਹੇ ਆ ਬੀ ਰੋਪੜ ਦੇ ਵਿੱਚ ਜਾਂ ਜਲੰਧਰ ਆ ਜਾਂ ਨਾਬੇ ਪਟਿਆਲੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਲਗਾਤਾਰ ਜਿਹੜਾ ਕੱਟ ਕਰਦੇ ਰਿਹਾ ਕੇ ਲੋਕਾਂ ਨੂੰ ਜਾਗਰੂਕ ਕਰਗੇ ਵੀ ਆਓ ਭਾਈ ਉੱਠ ਕੇ ਆਪਾਂ ਇਹ ਤੇ ਨਹੀਂ ਯਾਦ ਰੱਖਿਓ ਜਿਹੜੇ ਸਾਡੇ ਸਿਆਦਾਨਾਂ ਦੀ ਮੈਂ ਗੱਲ ਕਰਦਾ ਜਿਹੜੇ ਸਾਡੇ ਕੋਈ ਬਾਜਬੇ ਕੋਈ ਢਿੱਲੋਂ ਕੋਈ ਬਰਾੜ ਕੋਈ ਸਿੱਧੂ ਕੋਈ ਜੋਸੀ ਕੋਈ ਸ਼ਰਮੇ ਇਚ ਐਮ ਐਲ ਐਮ ਪੀ ਬਣਦੇ ਆ ਉਹ ਵੀ ਦੇਰਜਕਾਰ ਹੋ ਜਾਣਗੇ ਹਰਿਆਣੇ ਦੇ ਵਿੱਚ 15 ਸੀਟਾਂ ਐਤਕੀ ਵਿਧਾਨ ਸਭਾ ਦੀਆਂ 15 ਸੀਟਾਂ ਦੇ ਉੱਤੇ ਜਿੱਤ ਹਾਰ ਦਾ ਫੈਸਲਾ ਪ੍ਰਵਾਸੀਆਂ ਨੇ ਕੀਤਾ ਆ ਲੈ ਕੇ ਗੜਗਾਉਂ ਤੋਂ ਤੇ ਅੰਬਾਲੇ ਤੱਕ 25 ਤੋਂ ਇੱਕ ਹਲਕੇ ਵਿਧਾਨ ਸਭਾ ਹਰ ਇੱਕ 25 ਤੋਂ 30 ਹਜ਼ਾਰ ਬੋਟ ਪ੍ਰਵਾਸੀਆਂ ਦੀ ਬਣੀਆ ਉੱਥੇ ਤੇ ਕਾਂਗਰਸ ਨੇ ਇੱਕ ਸੀਟ ਦੀ ਪ੍ਰਵਾਸੀਆਂ ਨੂੰ ਦਿੱਤੀ ਹੈ ਹਰਿਆਣਾ ਦੇ ਵਿੱਚ ਤੇ ਜਦੋਂ ਸਾਰਾ ਕੁਝ ਉਹਨਾਂ ਦੇ ਹੱਥ 'ਚ ਆ ਗਿਆ ਤੇ ਫਿਰ حساب ਲਾ ਲੋ ਵੀ ਕਾਨੂੰਨ ਵੀ ਆਪਣੇ ਤਰੀਕੇ ਨਾਲ ਬਣਾਉਣਗੇ ਨਾ ਸੋਡੀ ਬੋਲੀ ਨਾ ਇਤਿਹਾਸ ਨਾ ਸਭਿਆਚਾਰ ਨਾ ਕੱਖ ਨਹੀਂ ਇੱਥੇ ਰਹਿਣਾ ਸਾਡੇ ਪਿੰਲੇ ਪਰ ਇੱਕ ਮੈਂ ਬੇਨਤੀ ਕਰਦਾ ਵੀ ਜਿਹੜੇ ਸੱਜਣਾ ਆਪਾਂ ਤੁਹਾਨੂੰ ਮੌਕਾ ਦਿੰਨੇ ਆ ਆਹ ਥੌਤੀ ਕਾਮਰੇਡਾਂ ਨੂੰ ਸਾਰਿਆਂ ਨੂੰ ਨਹੀਂ ਕਹਿੰਦਾ ਕੁਝ ਚੰਗੇ ਕਾਮਰੇਡ ਵੀ ਹੈਗੇ ਆ ਕੁਝ ਨਾ ਮੇਰੀ ਗੱਲ ਵੀ ਹੋਈ ਆ ਬੋਲੇ ਵੀ ਨਹੀਂ ਉਹ ਕਹਿੰਦੇ ਨਹੀਂ ਯਾਰ ਅਸੀਂ ਇਸ ਗੱਲ ਤੋਂ ਪੰਜਾਬ ਦੇ ਨਾਲ ਆ ਪਰ ਜਿਹੜੇ ਆ ਤੁਸੀਂ ਦੇਖ ਹੀ ਰਹੇ ਹੋ ਹਰ ਸਮੇਂ ਟੰਡ ਚਕਾਨਾ ਪਾਈ ਰੱਖਦੇ ਆ ਤਾ ਸਾਨੂੰ ਅੱਜ ਮੈਂ ਇੱਕ ਤੁਹਾਨੂੰ ਹੋਰ ਘਟਨਾ ਸੁਣਾਉਣ ਲੱਗਿਆ ਬਠਿੰਡੇ ਦੀ ਹਾਜੀ ਰਤਨ ਗੁਰਦੁਆਰਾ ਇੱਥੇ ਸਾਡੇ ਹਾਜੀ ਰਤਨ ਦਰਗਾਹ ਵੀ ਆ ਉਹ ਹਰਪਾਲ ਸਿੰਘ ਖਾਰਾ ਵਕੀਲ ਮੈਨੂੰ ਕੱਲ ਦੱਸਣ ਲੱਗਿਆ ਕਹਿੰਦਾ ਲਖੇ ਇੱਥੇ ਮੇਰੇ ਕੋਲੇ ਆਪਣੇ ਪੰਜਾਬੀ ਮੁਸਲਮਾਨ ਇਕੱਠੇ ਹੋ ਕੇ ਆ ਗਏ ਕਹਿੰਦੇ ਸਾਡੀ ਦਰਗਾਹ ਤੇ ਕਬਜ਼ਾ ਹੋ ਗਿਆ ਆ ਜਿੰਨੇ ਰਹਿੰਗੇ ਰਹੂੰਗੇ ਤੇ ਇੱਥੇ ਯੂਪੀ ਦਾ ਮੁਸਲਮਾਨ 25-30 ਹਜ਼ਾਰ ਆ ਕੇ ਇਕੱਠੇ ਹੀ ਬਹਿ ਗਿਆ ਆਪਣੇਾਂ ਦੀ ਗਿਣਤੀ 4-500 ਪੰਜਾਬੀ ਮੁਸਲਮਾਨਾਂ ਦੀ ਮੈਂ ਗੜਬੜਾ ਚਾਰਚਪੇਰੀ ਹੈ ਸੋ ਅੱਜ ਪੰਜਾਬ ਪੰਜਾਬੇ ਤੇ ਬਚਾਉਣ ਲਈ ਪੰਜਾਬ ਦੇ ਹਿੰਦੂ ਨੂੰ ਪੰਜਾਬ ਦੇ ਮੁਸਲਮਾਨ ਨੂੰ ਪੰਜਾਬ ਦੇ ਸਿੱਖਾਂ ਨੂੰ ਇੱਕ ਫਰੰਟ ਤੇ ਇੱਕ ਮੰਚ ਤੇ ਇਕੱਠੇ ਹੋਣ ਦੀ ਲੋੜ ਆ ਆਪਾਂ ਇਕੱਠੇ ਹੋ ਕੇ ਲੜਾਈ ਲੜਗੇ ਪਰ ਮੈਂ ਫੇਰ ਕਹਿਣਾ ਬਾਈਕੜ ਕਰਨ ਦੀ ਲੋੜ ਆ ਜਿਵੇਂ ਸਾਡੇ ਸਾਥੀ ਖੜਿਆ ਭਵਨ ਸਿੰਘ ਆ ਆ ਗੌਰਵ ਰਾਣਾ ਜੀ ਵਧੀਆ ਕੰਮ ਕਰ ਰਿਹਾ ਰੋਪੜ ਦੇ ਵਿੱਚ ਉਥੋਂ ਤੱਕ ਚੌਧਰੀ ਤੁਸੀਂ ਦੇਖਿਆ ਹੋਣਾ ਉਹ ਨਗਰ ਕੌਂਸਲ ਦਾ ਪਤਾ ਨਹੀਂ ਮੈਂਬਰ ਆ ਪਤਾ ਨਹੀਂ ਕੌਂਸਲਰ ਆ ਪਤਾ ਨਹੀਂ ਕੌਣ ਆ ਨੰਦਪੁਰ ਸਾਹਿਬ ਦਾ ਉਹ ਸ਼ਰਿਆ ਵਿੱਚ ਉਹਨਾਂ ਦੇ ਹੱਕ 'ਚ ਖੜ ਕੇ ਬੋਲੀ ਜਾਂਦਾ ਉਹਦੇ ਖਿਲਾਫ ਬੋਲੀ ਜਾਂਦਾ ਇਹਜੇ ਬੰਦਿਆਂ ਦਾ ਪੂਰਨ ਤੌਰ ਤੇ ਬਾਈਕਾਡ ਕਰੋ ਨਖੇੜ ਕੇ ਸੈਰ ਕਰ ਦਿਓ ਬੰਦੇ ਮਸਲਾ ਕੱਲੀ ਰੋਜੀ ਰੋਟੀ ਦਾ ਨਹੀਂ ਰਹਾ ਮਸਲਾ ਸਾਡੀ ਪਛਾਣ ਖਤਮ ਹੋ ਰਹੀ ਹੈ ਜਿਹੜੀ ਪਛਾਣ ਖਾਤਰ ਸਾਡੇ ਗੁਰੂਆਂ ਨੇ ਪਰਿਵਾਰ ਕਰਵਾਨ ਕੀਤੇ ਆ ਜੰਗਾਂ ਲੜੀਆਂ ਨੇ ਘੱਲੂ ਘਾਰੇ ਚੱਲਿਆ ਸਾਡੀਆਂ ਮਾਵਾਂ ਨੇ ਟੋਟੇ ਕਰਕੇ ਬੱਚਿਆਂ ਦੇ ਆਪਣੀਆਂ ਝੋਲੀਆਂ ਚ ਪਵਾ ਲੇ ਨੇਜਿਆਂ ਦੇ ਟੰਗਾ ਲੇ ਇਸ ਕੌਮ ਦੀ ਹੋਂਦ ਨੂੰ ਜਿਉਂਦਾ ਰੱਖਣ ਲਈ ਇਹ ਧਰਤੀ ਦੀ ਸੱਭਿਆਤਾ ਨੂੰ ਜਿਉਂਦਾ ਰੱਖਣ ਦੇ ਲਈ ਆ ਜੋ ਮਰ ਰਹੀ ਆ ਸੋ ਮੈਂ ਫੇਰ ਕਹਿੰਦਾ ਇਹ ਜਿਹੜਾ ਨਾਰਾ ਆਉਂਦਾ ਵਾਰ-ਵਾਰ ਕਿ ਪ੍ਰਵਾਸੀ ਪਹਜਾਓ ਪੰਜਾਬ ਬਚਾਓ ਇਹ ਕੋਈ ਨਫ਼ਰਤ ਦੇ ਵਿੱਚੋਂ ਨਿਕਲਿਆ ਹੋਇਆ ਨਹੀਂ ਆ ਜੋ ਸਾਡੇ ਫਿਕਰ ਨੇ ਅੰਦਰ ਜੋ ਚਿੰਤਾ ਸਾਨੂੰ ਵੜ-ਵੜ ਖਾ ਰਹੀ ਹੈ ਉਹ ਜੋ ਨਿਕਲੀਆਂ ਹੋਈਆਂ ਗੱਲਾਂ ਨੇ ਉਹ ਭਾਵੇਂ ਕੋ ਕਿ ਸਾਡੇ ਲੋਕ ਨਾਰਾ ਮਾਰ ਦਿੰਦੇ ਆ ਪਰ ਮੈਂ ਫੇਰ ਕਹਿੰਦਾ ਜਦੋਂ ਅਸੀਂ ਹਿੰਸਕ ਹੋਵਾਂਗੇ ਸੰਘਰਸ਼ ਸਾਡਾ ਰਾਹੋਂ ਕਰਾਹੇ ਪੈ ਜਾਣਾ ਇਹਨਾਂ ਨੂੰ ਮੌਕਾ ਮਿਲ ਜਾਣਾ ਵੀ ਚਲੋ ਜੀ ਇਹ ਤਾਂ ਜੀ ਆ ਦੇਖੋ ਕੋਈ ਨੈਸ਼ਨਲ ਮੀਡੀਆ ਨੇ ਖ਼ਬਰ ਨਹੀਂ ਚਲਾਈ ਹਰਦੀਪ ਦੀ ਬਿਆਧੀ ਦਰਿੰਦਗੀ ਨਾਲ ਮੌਤ ਦੇ ਘਾੜਤਾ ਰਿਆ ਖਬਰ ਕੱਲ ਇੱਕ ਕੀ ਚੱਲੀ ਚੈਨਲ ਦੇ ਉੱਤੇ ਕਿ ਦੇਖੋ ਜੀ ਬਿਹਾਰੀਆਂ ਨੂੰ ਯੂਪੀ ਵਾਲਾ ਨੂੰ ਹਿਮਾਚਲੀਆਂ ਨੂੰ ਪੰਜਾਬ ਚੋਂ ਭਜਾਉਣਾ ਸ਼ੁਰੂ ਕਰਤਾ ਮਹਾਰਾਸ਼ਟਰ ਦੇ ਵਿੱਚ ਮਰਾਠੇ ਲੜਦੇ ਆ ਕਿ ਨਹੀਂ ਲੜਦੇ ਆ ਤਾਮਲ ਲੜਦੇ ਆ ਕਿ ਨਹੀਂ ਲੜਦੇ ਬੰਗਾਲੀ ਲੜਦੇ ਆ ਉੱਥੇ ਕੋਈ ਖਬਰ ਨਹੀਂ ਆਉਂਦੀ ਨਾਲ ਕੋਟ ਦੇ ਬੱਸਾਂ ਕਾਢਣ ਕੁੱਟਦੇ ਆ ਥੇਲ ਗੱਡੀਆਂ ਚੜ ਚੜ ਕੁੱਟਦੇ ਆ ਸਾਡੇ ਸਰੋਦੀ ਟੈਗ ਮਾਰ ਦਿੰਦੇ ਆ ਤੇ ਆਪਾਂ ਡਰ ਜਾਂਦੇ ਆ ਵੀ ਹੈ ਇਹ ਤਾਂ ਗੱਲ ਹੀ ਹੋਰ ਪਾਸੇ ਨੂੰ ਤੁਰਪੀ ਸੋ ਜੋਰ ਦੇ ਨਾਲ ਸਾਨੂੰ ਇਹ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਸਿਰ ਜੋੜਨ ਦੀ ਲੋੜ ਆ ਭਰਾਵੋ ਨੇ ਸਾਰੇ ਪਾਟੇ ਰੰਗ ਛਤਰ ਸਾਰਿਆਂ ਦੇ ਵਾਰੀ-ਵਾਰੀ ਕਿਸੇ ਦੀ ਵਾਰੀ ਪਹਿਲਾਂ ਕੇ ਦੀ ਮੰਗਰੋਂ ਆਉਣੀ ਆਉਣੀ ਸੋ ਮੈਂ ਇੰਨੀਆਂ ਗਬਨਤੀਆਂ ਕਰਦਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਮੈਂ ਅਖੀਰ ਤੇ ਫੇਰ ਕਹਿਣਾ ਵੀ ਅਸੀਂ ਜਦੋਂ ਮੰਗ ਪੱਤਰ ਦੇਣ ਜਾਏਗੇ ਉਸ ਤੋਂ ਬਾਅਦ ਜਿੰਨੇ ਵੀ ਸਿਹਰਦ ਸੱਜਣ ਆਏ ਆ ਬਖਬਾ ਜਥੇਬੰਦੀਆਂ ਤੋਂ ਕਿਸਾਨਾਂ ਤੋਂ ਮਜ਼ਦੂਰਾਂ ਤੋਂ ਸ਼ਹਿਰ ਵਾਸੀ ਆਏ ਆ ਔਰ ਵਧੀਆ ਗੱਲ ਇਹ ਹੋਈ ਆ ਜੇ ਇੱਥੇ ਪਤਾ ਲੱਗਿਆ ਆ ਕੇ ਕਿ ਜਿਹੜੀਆਂ ਪੰਚਾਇਤਾਂ ਨੇ ਮਤੇ ਪਾਏ ਆ ਪਿੰਡਾਂ ਦੇ ਹਿਸ਼ਾਰਪੁਰ ਦੇ ਵਿੱਚੋਂ ਹਿੰਦੂ ਪੰਚਾਇਤਾਂ ਨੇ ਜ਼ਲਾਤਰ ਇਹ ਵਧੀਆ ਗੱਲ ਆ ਸਾਰੇ ਜਿਹਨੇ ਆਪਾਂ ਇੱਥੇ ਆਏ ਆ ਇਕੱਠੇ ਹੋਏ ਆ ਇੱਕ ਕਮੇਟੀ ਬਣਾ ਕੇ ਮੀਟਿੰਗ ਕਰਕੇ ਅਗਲੀ ਰੂਪਰੇਖਾ ਦੇਖ ਕੇ ਇਹਨੂੰ ਵੀ ਕਿਵੇਂ ਅੱਗੇ ਵਧਣਾ ਕਿਵੇਂ ਅੱਗੇ ਵੱਡਾ ਇਕੱਠ ਕਰਨਾ ਜਿਵੇਂ ਗੰਗਵੀਰ ਨੇ ਕਿਹਾ ਵਿਧਾਨ ਸਭਾ ਵੱਲ ਨੂੰ ਜਾਣਾ ਜਾਂ ਪੰਜਾਬ ਦੇ ਵਿੱਚ ਕੀ ਕਰਨਾ ਉਧਰ ਹੀ ਹੌਲੀ ਹੌਲੀ ਪਟਾਦ ਰਪੜਾ ਪੜਾਦ ਪੂਰੇ ਪੰਜਾਬ ਜਾਣਾ ਪਊਗਾ ਤਾਂ ਜਾ ਕੇ ਆਪਾਂ ਇਹ ਜਿਹੜਾ ਮੋਰਚਾ ਫਤਿਹ ਕਰ ਸਕਦੇ ਆ ਨਹੀਂ ਵਾ ਠੀਕ ਆ ਪਹਿਲਾਂ ਆਪਾਂ ਕੁੰਬੜਾ ਭੁੱਲ ਗਏ ਜਗਤਪ੍ਰਾਪਾ ਭੁੱਲ ਗਏ ਬਲੌਂਗੀ ਭੁੱਲ ਗਏ ਹੁਣ ਇਹ ਭੁੱਲ ਜਾਗੇ ਬੜੀ ਬਹੁਤ ਮੈਂ ਮੈਂ ਤੈਨੂੰ ਸਹੀ ਗੱਲ ਦੱਸ ਜਿਹਦੇ ਨਾਲ ਬੱਚੇ ਦੀ ਤਸਵੀਰ ਦੇਖੀ ਨਾ ਭਾਈ ਰਾਤ ਨੂੰ ਸੌ ਨਹੀਂ ਸਕਿਆ ਯਾਰ ਮੇਰੇ ਦਰੋਜ਼ ਵਿੱਚ ਇੱਥੇ ਆਈ ਕੁੜੀ ਲੁਧਿਆਣੇ ਦੇ ਵਿੱਚ ਜਿਹੜੀ ਵਿਚਾਰੀ ਬੱਚੀ ਉਹਦਾ ਵੀ ਗਲ ਦਬਕੇ ਮਾਰਦੀ ਸੀ ਉਹ ਉਹਦੇ ਵੀ ਅੰਦਰ ਫੇਫੜਿਆਂ ਦੇ ਵਿੱਚੋਂ ਪੋਸਟਮਾਰਟਮ ਦੇ ਵਿੱਚੋਂ ਨਾ ਰੇਤਾ ਨਿਕਲਿਆ ਸੀ ਉਹਨੂੰ ਕੋ ਦੱਬੀ ਜਦੋਂ ਸਾਹ ਨੇ ਬੱਚੀ ਨੇ ਲਿਆ ਦੇ ਅੰਦਰ ਰੇਤਾ ਚਲੇ ਗਿਆ ਉਹਦੇ ਤੇ ਇਸ ਬੱਚੇ ਨੇ ਯਾਰ ਐਡੀ ਜੀਬ ਇਹਦੀ ਇੰਨੀ ਵੱਡੀ ਕੀ ਦਰਦ ਨਾਲ ਯਾਰ ਇੱਕ ਹੋਰ ਦੇਖ ਲੋ ਆ ਹੁਣ ਜਿੰਨਾ ਸੋਸ਼ਲ ਮੀਡੀਆ ਦੇ ਉੱਤੇ ਰੌਲਾ ਗੋਲਾ ਪਿਆ YouTube ਦੇ ਉੱਤੇ ਕੋ ਇੰਸਟਾਗ੍ਰam ਤੇ ਫੇਸਬੁੱਕਾਂ ਦੇ ਉੱਤੇ ਚੈਨਲਾਂ ਦੇ ਉੱਤੇ ਸਰਕਾਰ ਵੀਡੀਓ ਡਾਉਣ ਲੱਗੀ ਤੁਸੀਂ ਕੋਈ ਕਾਨੂੰਨ ਦੀ ਗੱਲ ਕਰੋ ਸੰਵਿਧਾਨ ਦੇ ਦਰਜ ਰਹਿ ਗੱਲ ਉਹ ਵੀ ਵੀਡੀਓ ਉਡਾ ਦਿੰਦੇ ਆ ਸੁਣੋ ਵੀਡੀਓ ਨਹੀਂ થਿਆਉਂਦੀਆਂ ਹੁਣ ਹੋਸਰਾ ਆਉਣ ਵਾਲੇ ਦਿਨਾਂ ਦੇ ਵਿੱਚ ਚੈਨਲ ਬੰਦ ਕਰ ਦੇਣ ਇਹ ਉਹੋ ਜਿਹੇ ਬੰਦਿਆਂ ਨੂੰ ਉਹੀ ਬਿਆਨ ਨਹੀਂ ਕਰ ਦੇਣਾ ਇਹ ਵੀ ਤੁਹਾਡੀ ਆਵਾਜ਼ ਦੱਬੀ ਜਾਣੀ ਆ ਇਹਦੇ ਵੀ ਆਪਾਂ ਨੂੰ ਗੌਰ ਕਰਨੀ ਪੈਣੀ ਹੈ ਵੀ ਅਸੀਂ ਆਪਣਾ ਜਿਹੜਾ ਨੈਟਵਰਕ ਆ ਕਿਵੇਂ ਚਲਾਵਾਂਗੇ ਕਿਵੇਂ ਇਕੱਠੇ ਹੋਣਾ ਕਿਵੇਂ ਮੀਟਿੰਗਾਂ ਕਰਨੀਆਂ ਸੋ ਪ੍ਰਬੰਧਕਾਂ ਦਾ ਸਾਰਾ ਦਾ ਬਹੁਤ ਬਹੁਤ ਧੰਨਵਾਦ ਸੰਗ ਦਾ ਧੰਨਵਾਦ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਪੰਜਾਬਿਤ ਬਚਾਉਣ ਲਈ ਕਾਨੂੰਨ ਬਣਾਉਣ ਲਈ ਕੱਠੇ ਹੋ ਕੇ ਆਪਾਂ ਜੋਰ ਮਾਰ ਗਏ ਕਾਫਲੇ ਬਣਾਈਏ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ